ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ, ਅੱਜ ਆਪਾਂ ਆਏ ਲੌਂਗੋਵਾਲ। ਇੱਥੇ ਬਾਈ ਬਿਸਕੁਟ ਬਹੁਤ ਸੋਹਣੇ ਬਣਾਉਂਦਾ ਪੂਰੀ ਸਫਾਈ ਨਾਲ, ਤੇ ਬਾਈ ਦਾ ਰੇਟ ਵੀ ਬਹੁਤ ਵਾਜਬ ਆ। ਬਾਕੀ ਤੁਹਾਨੂੰ ਬਾਈ ਨਾਲ ਗੱਲਬਾਤ ਕਰਾਉਣਾ, ਦਿਖਾਉਣਾ ਵੀ ਕਿੰਨੇ ਘੈਂਟ ਬਿਸਕੁਟ ਬਣਾਉਂਦਾ ਜੀ। ਆਜੋ ਭਰਾਵੋ।
ਦੀਪੀ ਖਾਂ।
ਕਿਹੜੇ ਬਿਸਕੁਟ ਤੁਸੀਂ ਬਣਾਉਣਾ ਵੀਰੇ?
ਔਰ ਸਿੰਪਲ ਹੀ ਬਣਾਉਣੇ ਆ ਬਈ।
ਹੋਰ ਨੂਨ ਨਾਲ ਵਾਲੇ?
ਹਾਂ, ਬਣਾ ਦਿੰਦੇ।
ਗੁੜ ਗੜ ਵਾਲੇ?
ਜਿਹੜਾ ਕੁਝ ਮਰਜ਼ੀ ਪਵਾਈ ਜਾਓ।
ਪੱਕੀ ਗੱਲ ਆ? ਇਹ ਰੇਟ ਟੁੱਟ ਗਿਆ ਇਹਦਾ?
ਰੇਟ 80 ਰੁਪਏ ਕਿਲੋ ਆ ਬਈ।
ਵੱਧ ਮਹਿੰਗਾ ਨਹੀਂ ਹੈ?
ਨਾ, ਮਹਿੰਗਾ ਤਾਂ ਖਾਣਾ ਹੈਗਾ। ਲੱਕੜ ਬਹੁਤ ਮਹਿੰਗੀ ਹੈ ਬਈ।
ਅੱਛਾ ਜੀ।
800-900 ਰੁਪਏ ਕੁਇੰਟਲ ਹੈ ਜੀ।
ਠੀਕ ਹੈ।
ਆਪਾਂ ਨੇ ਕੁਝ ਨਹੀਂ ਪਾਉਣਾ, ਅਗਲੇ ਦਾ ਸਮਾਨ ਹੁੰਦਾ ਹੈਗਾ, ਆਪਾਂ ਤਾਂ ਇੱਕ ਬਣਾ ਕੇ ਦੇਣੇ ਆ।
ਨਹੀਂ, ਵਧੀਆ ਪਕਾਉਣੇ ਵਧੀਆ।
ਹਾਂ।
ਗਾਰੰਟੀ ਹੈ ਪੂਰੀ?
ਚੀਜ਼ ਦੀ ਗਾਰੰਟੀ ਹੋਊਗੀ।
ਠੀਕ।
ਜੇ ਕੋਈ ਫਾਲਟ।
ਮੱਝਾਂ ਮੁੱਝਾਂ। ਦੇਖੋ ਭਰਾਵੋ, ਬਿਸਕੁਟ ਬਣਦੇ, ਬਾਹਲੀ ਸਪੀਡ ਆ ਮਾਂ ਦੇ ਪੁੱਤ ਦੀ।
ਪੰਪ ਜਿਹੇ ਨਾ ਦੇ ਵਾਲੇ ਐਂ ਵੀ ਕੀ ਹੈ।
ਬਈ ਆ ਵਿਹਲਾ ਹੁਣ ਬੰਦੇ ਰੱਖੇ ਨੇ ਇਹਦੇ। ਆਹ ਕੰਨ 'ਚ ਮੱਖੀ ਲਾਈ ਬੈਠਾ ਇਹ, ਇਹਦੇ ਉੱਚਾ ਸੁਣਨ ਲੱਗ ਗਿਆ, ਪੈਸੇ ਆਉਣ ਲੱਗ ਗਏ ਉਹਨੂੰ ਬਾਹਲੇ। ਹੁਣ ਕਰਦਾ ਮੈਂ ਮੱਝਾਂ ਦੇ ਸੌਦੇ ਮੋਟੇ ਮੋਟੇ ਇਹ। ਜਿਹਨੇ ਮੱਝ ਮੁੱਝ ਲੈਣੀ ਹੋਵੇ, 1.5 ਲੱਖ 2 ਲੱਖ ਦੀਆਂ ਮੱਝਾਂ ਦੇ ਕੋਲ ਹੁੰਦੇ ਨੇ। ਮਿੱਤਰੋ, ਐਂ ਘੁੰਮਦੇ ਆ ਮਸ਼ੀਨ, ਦੇਖੋ। ਤੜਕੇ ਖਾ ਦਿੰਦੇ ਨੇ, ਕੌਣ ਸਿਰ ਨਹੀਂ ਇਹ। ਦੇਖੋ, ਸਪੀਡ ਚੈੱਕ ਕਰੋ ਜੀ ਕਿਨਾ। ਹਨਾ ਉਸਤਾਦ ਜੀ, ਸਪੀਡ ਚੈੱਕ ਕਰੋ। ਦੇਖੋ ਮਿੱਤਰੋ, ਚੱਲਦਾ ਨਾ ਬਾਈ ਦਾ ਹੱਥ ਮਸ਼ੀਨ ਵਾਂਗੂ, ਕੰਪਿਊਟਰ ਮਸ਼ੀਨ ਵਾਂਗੂ ਚੱਲਦਾ। ਦੇਖੋ, ਇਹਨੂੰ ਭਰਾਵੋ ਕਹਿੰਦੇ ਨੇ ਖੂਨ ਪਸੀਨੇ ਦੀ ਕਮਾਈ। ਕਿਉਂ ਮੰਨਦੇ ਹੋ? ਕੰਪਿਊਟਰ ਵਾਂਗੂ ਚਿਣ ਚਿਣ ਛੱਡਦਾ ਹੈ। ਦੇਖੋ ਤੁਸੀਂ, ਭਾਊ ਕਮਾਲ ਕਰੀ ਜਾਂਦਾ। ਭਰਾਵੋ, ਐ ਅੱਗ ਦੇ ਮੂਹਰੇ ਬੈਠ ਕੇ ਐ ਬਣਦੇ ਨੇ ਪੈਸੇ, ਐ ਬਣਦੇ ਨੇ ਬਿਸਕੁਟ। ਇੱਕ ਪਾਸੇ ਅੱਗ ਚੱਲਦੀ ਐ, ਇੱਕ ਪਾਸੇ ਬੈਠਾ ਸਾਡਾ ਬਾਈ ਐਨੀ ਗਰਮੀ ਦੇ ਵਿੱਚ ਅੱਗ ਦੇ ਵਿੱਚ ਦੇ ਕੋਲੇ ਖੜ ਕੇ। ਦੇਖੋ ਕਿਵੇਂ ਬਿਸਕੁਟ ਬਣਦੇ ਨੇ ਭਰਾਵੋ। ਚਾਹ ਨਾਲ ਬੈਠੇ ਬੈਠੇ ਆਰਡਰ ਮਾਰ ਦਿੰਦੇ ਹੋ ਵੀ ਆਉਣ ਦੇ ਪਲੇਟ ਬਿਸਕੁਟਾਂ ਦੀ ਕਰਾਂ। ਕਿਉਂ ਜੀ ਉਸਤਾਦ ਜੀ, ਲੋਟ ਆ ਕੰਮ? ਠੰਡ ਤਾਂ ਨਹੀਂ ਲੱਗ ਰਹੀ? ਗਰਮੀ ਤਾਂ ਨਹੀਂ ਲੱਗ ਰਹੀ?
ਪੱਖਾ ਚੱਲੀ ਜਾਂਦਾ, ਫਿਰ ਵੀ ਪਸੀਨਾ ਨਹੀਂ ਛੁੱਟਦੇ, ਹੋਰ ਦੱਸੋ।
ਪੱਖਾ ਚੱਲ ਰਹਾ ਹੈ।
ਇਹ ਤਾਂ ਭਾਈ ਸਰਦੀ ਚ ਪਸੀਨਾ ਛੁੱਟ ਜਾਂਦੇ ਅੱਗ ਦੇ ਅੱਗੇ।
ਅੱਛਾ, ਕੰਮ ਔਖਾ ਹੈ।
ਚੱਲ ਚੱਲ, ਲਿਆ ਚੱਕ ਕੇ ਕਰਾਂ।
ਯਾਰ ਵੱਢ ਨਾ ਯਾਰ।
ਕੱਚੇ ਨਾ ਕੱਢ ਦੇ, ਕੱਚੇ ਕਿਤੇ ਕੱਚੇ ਕੱਢ ਦੇ। ਆ ਕੱਚੇ ਨੇ ਤੇਰੇ ਬਿਸਕੁਟ। ਬਾਈ ਕਹਿੰਦਾ ਚਾਹ ਬਣਾ ਕੇ ਪਿਲਾ ਦੇਵਾਂ ਗੁਰਦੁਆਰੇ ਨਾਲ ਹੀ ਪੂਰੀ ਕੜਕਵੀਂ ਪੂਰੀ। ਬੜਾ ਉਹ ਜੁਗਾੜ ਲੈ ਕੇ ਆਓ, ਬਾਜ਼ਾਰ 'ਚ ਮਿਲ ਜਾਂਦਾ। ਮਰਜ਼ੀ ਜੇ ਮਰਜ਼ੀ ਝੋਲੇ ਪਾ ਕੇ, ਮੋਢੇ ਪਾ ਕੇ ਖੇਤ ਲੈ ਕੇ ਜਾ ਸਕਦੇ, ਜਿੱਥੇ ਤੁਹਾਡਾ ਜੀ ਕਰਦਾ ਹੈ। ਇਹਦੀ ਮਰਜ਼ੀ ਵੱਟ ਤੇ ਬੈਠ ਕੇ ਬਣਾ ਲਓ, ਕੋਈ ਮੁਰਗਾ ਸੁਰਗਾ ਬਣਾ ਲਓ, ਕੋਈ ਦਾਲ ਬਣਾ ਲਓ, ਕੋਈ ਚਾਹ ਬਣਾ ਲਓ, ਚਾਹੇ ਦੁੱਧ ਕੱਢ ਲਓ, ਚਾਹੇ ਦਾਰੂ ਕੱਢ ਲਓ। ਪੂਰਾ ਘੈਂਟ ਜੁਗਾੜ ਆ। ਹੁਣ ਆਪਾਂ ਇਹ 'ਚ ਗਰਮ ਹੋ ਜਾਂਦੇ, ਫਿਰ ਆਪਾਂ ਚਾਹ ਮਿੱਠਾ ਪਾਵਾਂਗੇ। ਰੋਕ ਲਾ। ਹੁਣ ਆਪਾਂ ਥੋੜੀ ਚਾਹ ਪਾਵਾਂਗੇ ਇਹਦੇ ਵਿੱਚ।
ਵੀਡੀਓ ਬਣੀ ਹੋਈ
ਚਾਹ ਠੋਕ ਕੇ ਉਸਤਾਦ,
ਵੀਡੀਓ ਬਣੀ ਹੋਈ।
ਪੱਤੀ ਠੋਕ ਕੇ, ਮਿੱਠਾ ਰੋਕ ਕੇ ਹੈ। ਲੱਗੀ ਭਰਾ ਹੁਣ ਉਬਲਣ ਪੂਰੀ, ਇਹ ਪੂਰੀ ਕਾੜ ਕੇ ਚਾਹ ਬਣਾਵਾਂਗੇ ਆਪਾਂ।
ਲਾ ਦੀ ਜਿੰਨਾ ਟਾਈਮ ਚੁੱਲ੍ਹੇ ਤੇ।
ਆਪਣੀ ਚਾਹ ਕਮਲੀ ਹੋ ਗਈ, ਹੁਣ ਆਪਾਂ ਇਹ ਦੁੱਧ ਪਾਵਾਂਗੇ। ਤੁਹਾਨੂੰ ਚਾਹ ਪਿਆਵਾਂਗੇ ਪੂਰੀ ਖੋਏ ਵਰਗੀ,
ਨਾਲੇ ਕਹਿੰਦਾ ਕਮਲੀ ਹੋ ਗਈ।
ਪੂਰੀ ਠੰਡੀ ਠਾਰ ਪਿਆਵਾਂਗੇ ਤੁਹਾਨੂੰ।
ਆ ਲੀਟਰ ਚ ਹੋਰ ਪਾ ਲਾ ਦੁੱਧ, ਇਹਦੇ ਨਾਲ ਬਣਨੀ ਨਹੀਂ ਗੱਲ।
ਗੱਲ ਤਾਂ ਬਣ ਗਈ ਵੈਸੇ,
ਆਪਨੇ ਲੀਟਰ ਚ ਜ਼ਿਆਦਾ ਯਾਰ।
ਬਣ ਰਹੀ ਹੈ ਭਰਾਵੋ। ਦੁੱਧ ਪਾਉਣ ਕਰਕੇ ਕਿਰਾਂ ਠੰਡੀ ਹੋ ਗਈ। ਹੁਣ ਦੁਬਾਰੇ ਦੋ ਉਬਾਲੀਆਂ ਤੇ ਹੋਰ ਮਰਵਾਵਾਂਗੇ ਆਪਾਂ। ਫਿਰ ਵਧੀਆ ਬਣਾਈ ਨਾ ਬਾਹਰ ਰਹਿੰਦੇ ਬਸ ਬਣ ਗਈ।
ਨਹੀਂ ਟੋਪੇ ਟੋਪੇ
ਲਓ ਜੀ ਮਿੱਤਰੋ, ਮਾਰ ਗਈ ਉਬਾਲਾ, ਬਣ ਗਈ ਚਾਹ ਆਪਣੀ।
ਓਏ ਆ ਜਿਹੜੇ ਉਹਦੇ 2 ਘੰਟਾ।
ਕਰ ਦੇ ਬੰਦ।